ਚੰਨ ਤੇ ਉਹਦਾ ਮੁੰਡਾ सोनू ਉਹਦਾ ਜੁਆਇ ਪਰਮ ਉਹਦਾ ਕੋੜਮ ਟਿੰਕੂ ਇਹ ਚਾਰੇ ਜਣੇ ਪਹਿਲਾਂ ਮੇਰੀ ਦੁਕਾਨ ਤੇ ਆਏ ਆ ਇਹ ਬੈਸ ਫਸਾਈ ਕਰਕੇ ਚਲੇ ਗਏ ਆ ਆ ਪਰਮਾਨਾ ਬੈਠੇ ਆ ਬਾਅਦ ਵਿੱਚ ਚੰਨ ਚੰਨ ਦਾ ਮੁੰਡਾ ਚੰਨ ਦਾ ਇੱਕ ਸਾਰੇ ਦਾ ਮੁੰਡਾ ਹੀ ਗਗਨ ਇੱਕ ਦਾ ਜੁਆਇ ਇਹ ਸਾਰੇ ਫੇਰ ਆਏ ਇਹਨਾਂ ਨੇ ਆਂਦੇ ਗੱਲ ਹੀ ਕੋਈ ਨਹੀਂ ਆਂਦੇ ਸਾਰੇ ਗੋਲੀ ਮਾਰਤੀ ਬਾਅਦ ਮੇਰੇ ਮਾਮੇ ਦਾ ਮੁੰਡਾ ਬੈਠਾ ਸੀ ਉਹਦੇ ਗੋਲੀ ਲੱਗ ਗਈ ਜਿਹੜਾ ਕਿ ਉਸ ਇਹ ਝਗੜੇ ਵਿੱਚ ਮੌਜੂਦ ਵੀ ਨਹੀਂ ਬੈਸ ਫਸਾਈ ਵਿੱਚ ਵੀ ਮੌਜੂਦ ਨਹੀਂ ਉਹ ਮੌਕੇ ਤੇ ਜੀ ਜਾਤੋ ਕਿ ਮੈਂ ਪੁਲਿਸਪੁਛਾਸ਼ ਕਰੇ ਬੈਨੂ ਕੜੀ ਤੋਂ ਕੜੀ ਕਾਰਵਾਈ ਕੀਤੀ ਜਾਵੇ ਤੇ ਇਹਨੂੰ ਸਜ਼ਾ ਦਿੱਤੇ ਬਾਹਰ ਨਾਗ ਦੇ ਤੇ ਸਾਰੇ ਜਿੰਨੇ ਜਾਣੇ ਐ ਨਾ ਸਾਰਿਆਂ ਦੇ ਸਖਤ ਕਾਰਵਾਈ ਕਰੋ ਕਾਰਨ ਕੀ ਆ ਕਿਉਂ ਇਹਨਾਂ ਟਕਰਾਰ ਹੋਈ ਜੀ ਆਪ ਦਾ ਕਾਰਨ ਟਕਰਾਰ ਕੋਈ ਨਹੀਂ ਜੀ ਸਾਡਾ ਬਿਜ਼ਨਸ ਆ ਥੋੜਾ ਜਿਹਾ ਲੈਣ ਦੇ ਨੇ ਬਹਿਸ ਕਰਕੇ ਚਲਾ ਗਿਆ ਆਪਾਂ ਕਹੇ ਚਲ ਕੋਈ ਨਹੀਂ ਇਹਨੇ ਨਸ਼ਾ ਕੀਤਾ ਸੀ ਬਹੁਤ ਜ਼ਿਆਦਾ ਇਹ ਤਾਂ ਲੈਣ ਦੇਣਗੇ ਨਾ ਫਿਰ ਸੋਨੇ ਦਾ ਸੀ ਸੋਨੇ ਦਾ ਥੋੜਾ ਲੈਣ ਦੇਣ ਸੀ ਸੋਨੇ ਦਾ ਲੈਣ ਦੇਣ ਸੀ ਜੀ 500 ਗ੍ਰਾਮ ਸੋਨੇ ਦਾ ਜੀ ਇਹ ਬਹਿਸ ਕਰਕੇ ਚਲਾ ਗਿਆ ਵਾ ਕੋਈ ਨਸ਼ਾ ਨਸ਼ਾ ਕੀਤਾ ਨਸ਼ਾ ਕੀਤਾ ਸੀ ਜੀ ਇਹਨੇ ਫੀਮ ਖਾਂਦਾ ਮੈਂ ਇਹ ਦੇ ਮੁੰਡੇ ਨੂੰ ਇਹ ਵੀ ਕਿਹਾ ਮੈਂ ਨਹੀਂ ਤੇਰੇ ਪਿਓ ਨੇ ਬਹੁਤ ਜ਼ਿਆਦਾ ਫੀਮ ਖਾਧੀ ਹੋਈ ਆ ਇਹਨੂੰ ਲੈ ਜਾ ਹਜੇ ਇੱਥੋਂ ਮੈਂ ਜਦੋਂ ਠੰਡਾ ਹੋ ਕੇ ਮਾਨਣ ਦੇ ਬਾਕੇ ਕਰੇ ਇਹ ਚਲੇਗੀ ਇਹ ਬਾਅਦ ਚ ਫਿਰ ਪਲੈਨਿੰਗ ਕਰਕੇ ਆਏ ਆ ਆਂਦੇ ਸਾਰੀ ਇਹਨਾਂ ਨੇ ਗੋਲੀ ਮਾਰਤੀ ਕਿੰਨੀਆਂ ਗੋਲੀਆਂ ਚਲਾਈਆਂ ਰਹੀਆਂ ਇਹਨਾਂ ਨੇ ਜ ਪੈਂਦੇ ਇੱਕੋ ਸਿਰ ਤੇ ਗੋਲੀ ਮਾਰੀ ਆ ਨਾਲੀ ਗੋਲੀ ਮਾਰ ਕੇ ਭੱਜ ਗਏ ਸਾਰੇ ਜਣੇ ਪੁਲਿਸ ਤੁਹਾਡੇ ਕੋਲ ਇੱਥੇ ਪਹੁੰਚੀ ਆ ਔਰ ਹੀ ਰਸਤ ਪਾਈ ਗਈ ਹੈ ਦੀ ਪੁਲਿਸ ਦੇ ਵੱਲੋਂ ਦੇਖੋ ਜੀ ਹਜੇ ਪਤਾ ਨਹੀਂ ਹੈ ਮੈਂ ਹਸਪੀਟਲ ਦੇ ਵਿੱਚ ਹੈਗਾ ਵਾਂ ਮੈਂ ਸਾਰਿਆਂ ਦੇ ਨਾਮ ਲਗਾਤੇ ਆ ਮੈਂ ਪ੍ਰਸ਼ਾਸਨ ਨੂੰ ਕਿ ਕਿਸੇ ਨੂੰ ਵੀ ਬਖਸ਼ਣਾ ਨਾ ਜਾਵੇ ਸਾਰਿਆਂ ਦੇ ਉੱਤੇ ਕਾਰਵਾਈ ਕੀਤੀ ਜਾਵੇ ਪੁਲਿਸ ਵੱਲੋਂ ਕੀ ਆਸ਼ਵਾਸਨ ਦਿੱਤਾ ਗਿਆ ਪੁਲਿਸ ਵੱਲੋਂ ਆਸ਼ਵਾਸਨ ਦਿੱਤਾ ਗਿਆ ਆਪਾਂ ਕੜੀ ਕਾਰਵਾਈ ਕਰਕੇ ਕਿਸੇ ਨੂੰ ਵੀ ਬਖਸ਼ਾਂਗੇ ਨਹੀਂ ਬੰਦੀ ਕਾਰਵਾਈ ਕਰਕੇ ਨਾ ਜੋ ਬੰਦੀ ਸਜ਼ਾ ਮਿਲਣੀ ਚਾਹੀਦੀ ਹੈ ਇਹਨਾਂ ਨੂੰ ਕਿਸੇ ਹਾਲਤ ਵਿੱਚ ਨਹੀਂ ਛੱਡਣਾ ਚਾਹੀਦਾ ਜੀ ਇਹਨਾਂ ਨੂੰ ਇਹਨਾਂ ਨੂੰ ਮੈਂ ਕਹਿੰਦਾ ਨਾ ਫਾਂਸੀ ਦੀ ਸਜ਼ਾ ਹੋਵੇ ਇਹ ਕੋਈ ਵੀ ਸਰ ਕਿੰਨੇ ਆਣਗੇ ਸੀ ਟੋਟਲ ਟੋਟਲ 4-5 ਜਾਣੇ ਸੀ ਇਹ ਉਹਨਾਂ ਦੇ ਭਾਈ ਪੈ ਆ ਭਾਈ ਇਸ ਇੱਕ ਅਪੀਲ ਹੈ ਇਸ ਬੰਦੇ ਨੂੰ ਗੋਲੀ ਮੈਂ ਮਾਰਾਂਗੀ ਉੱਥੇ ਹੀ ਜਿੱਥੇ ਮੇਰੇ ਆਦਮੀ ਦਾ ਸਿਰ ਤੇ ਮਾਰੀਏ ਮੈਂ ਦੀ ਜਨਾਨੀ ਵੀ ਇਦਾਂ ਹੀ ਕਰਾਂਗੀ ਜਿੱਦਾਂ ਮੈਂ ਹੋਈ ਆ ਮੇਰੀ ਅਪੀਲ ਹੈ ਨਹੀਂ ਤਾਂ ਉਹ ਹੋਏਗਾ ਜਿਹੜਾ ਮੇਰੇ ਨਾਲ ਨਹੀਂ ਕਰੇਗਾ ਉਹਦੇ ਨਾਲ ਵੀ ਇਸ ਤਰ੍ਹਾਂ ਹੀ ਹੋਏਗਾ ਜਿਸ ਤਰ੍ਹਾਂ ਮੈਂ ਹੋਈ ਆ ਪਲੀਜ਼ ਮੇਰੀ ਅਪੀਲ ਹੈ ਮੈਨੂੰ ਪਲੀਜ਼ ਤੇ ਮਾਣੀ ਜਿੱਤੇ ਮੇਰੇ ਆਦਮੀ ਦੇ ਵਜਿੱਤੇ ਮੇਰੇ ਆਦਮੀ ਦੇ ਖੂਨ ਵਗਿਆ ਮੇਰੇ ਆਦਮੀ ਨੇ ਕਦੇ ਕਿਸੇ ਨਾਲ ਬੁਰਾ ਨਹੀਂ ਕੀਤਾ ਪਰ ਉਹਦੇ ਨਾਲ ਅੱਜ ਗਲਤ ਹੋਇਆ ਤੇ ਜੇ ਅੱਜ ਉਹਨੂੰ ਇਨਸਾਫ ਮਿਲੇਗਾ ਤੇ ਇਹੀ ਮਿਲੇਗਾ ਉਸ ਬੰਦੇ ਨੂੰ ਗੋਲੀ ਮੈਂ ਮਾਰਾਂਗੀ ਮੈਨੂੰ ਪਲੀਜ਼ ਕਮੈਂਟ ਮੈਨੂੰ ਜੋ ਵੀ ਹੈ ਮੈਨੂੰ ਇਜਾਜ਼ਤ ਦਿੱਤੀ ਜਾਏ ਕਿ ਮੈਂ ਗੋਲੀ ਮਾਰਾਂ ਤੇ ਸਾਰੀ ਬਰਾਦਰੀ ਦੇ ਵਿੱਚ ਪੜਾਉਂ ਨੂੰ ਗੋਲੀ ਅੱਜ ਥਾਣਾ ਬੀ ਡਿਵੀਜ਼ਨ ਦੇ ਏਰੀਆ ਵਿੱਚ ਟਾਲੀ ਵਾਲੇ ਬਾਜ਼ਾਰ ਦੇ ਵਿੱਚ ਜੈਪਾਲ ਜੁਲਰ ਦੀ ਦੁਕਾਨ ਤੇ ਮਾਲਕ ਜਿਹੜਾ ਜੈਪਾਲ ਜੁਲਰ ਦਾ ਸਿਮਰਨਪਾਲ ਸਿੰਘ ਜੋ ਹਸੈਨਪੁਰਾ ਚੌਂਕ ਦੇ ਰਹਿਣ ਵਾਲੇ ਆ ਜੋ ਅੱਜ ਆਪਣੀ ਦੁਕਾਨ ਤੇ ਸੀ ਤੇ ਉਥੇ ਜਸਦੀਪ ਸਿੰਘ ਚੰਨ ਅਤੇ ਉਹਦੇ ਨਾਲ ਕੋਈ ਦਾ ਸਾਲਾ ਉਹਦਾ ਬੇਟਾ ਉਹਦੇ ਪਰਿਵਾਰ ਦੇ ਮੈਂਬਰ ਉਹ ਦੁਕਾਨ ਤੇ ਆਏ ਨੇ ਜਿੱਥੇ ਇਹਨਾਂ ਦਾ ਆਪਸੀ ਕੋਈ ਸੋਨੇ ਦੇ ਲੈਣ ਦੇਣ ਤੋਂ ਕਰਕੇ ਬਹਿਸ ਹੋਈ ਆ ਬਹਿਸ ਦੇ ਵਿੱਚ ਚੰਨ ਉਥੋਂ ਜਸਦੀਪ ਸਿੰਘ ਚੰਨ ਚਲੇ ਜਾਂਦਾ ਜੋ ਦੁਬਾਰਾ ਆਣ ਕੇ ਜੋ ਸਿਮਰਨਪਾਲ ਸਿੰਘ ਨੂੰ ਜਿਹੜਾ ਦੁਕਾਨ ਦੇ ਬਾਹਰ ਖੜਾ ਸੀ ਉਥੇ ਆਣ ਕੇ ਉਹਨੂੰ ਗੋਲੀਆਂ ਮਾਰਦਾ ਮਾਰ ਕੇ ਉੱਥੇ ਮੌਕੇ ਤੋਂ ਜਿਹੜੇ ਸਾਰੇ ਜਣੇ ਫਰਾਰ ਹੋ ਜਾਂਦੇ ਆ ਉਹਨੂੰ ਸ਼ਿਵਰਨ ਸਿੰਘ ਨੂੰ ਇੱਥੇ ਮੈਡੀ ਸਿਟੀ ਹਸਪੀਟਲ ਲਿਆਂਦਾ ਜਾਂਦਾ ਜਿੱਥੇ ਡਾਕਟਰਾਂ ਵੱਲੋਂ ਨੂੰ ਡੈਥ ਜਿਹੜੀ ਡਿਕਲੇਅ ਕਰ ਦਿੱਤਾ ਜਾਂਦਾ ਜੋ ਇਸ ਦੇ ਸਬੰਧੀ ਉਹਦੇ ਭਰਾ ਦੇ ਬਿਆਨ ਦੇ ਉੱਤੇ ਜਿਹੜੀ ਐਫ ਆਰ ਦਰਜ ਕਰਕੇ ਦੋਸ਼ੀਆਂ ਨੂੰ ਜਲਦੀ ਜਿਹੜਾ ਗ੍ਰਫਤਾਰ ਕੀਤਾ ਜਾਊਗਾ ਇਹ ਘਟਨਾ ਜਿਹੜੀ ਆ ਇਹ ਆਪਸੀ ਜਿਹੜੀ ਸੋਨੇ ਦੀ ਲੈਣ ਦੇਣ ਤੋਂ ਵੈਸੰਬੈਸੀ ਤੋਂ ਬਾਅਦ ਦੇ ਜਿਹੜਾ ਇਹਨਾਂ ਦਾ ਬਾਅਦ ਚ ਉਹਨੇ ਜੈਸਦੀਪ ਸਿੰਘ ਨੇ ਗੁੱਸੇ ਵਿੱਚ ਆਣ ਕੇ ਆਪਣੇ ਪਰਿਵਾਰਕ ਮੈਂਬਰਾਂ ਨਾਲ ਮਿਲ ਕੇ ਇੱਕ ਡਰਾਂ ਨੂੰ ਜਾਨ ਦਿੰਦਾ